ਸਾਰਾ ਦਿਨ ਤੈਨੂੰ ਰੱਬ ਨਾਲ ਨਹੀਂ ਜੁੜਨ ਦਾ ਮੌਕਾ ਮਿਲਦਾ, ਸਾਰੀ ਰਾਤ ਤੈਨੂੰ ਜੁੜਨ ਨਹੀਂ ਦਿੰਦੀ। ਗੁਰੂ ਨਾਨਕ ਦੇ ਬੋਲ, ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਈ ਤੇਤੀ। ਦਿਨ ਰਾਤ ਦੀ ਹਰ ਘੜੀਆਂ ਫਾਈਆਂ ਬਣੀਆਂ, ਮਨੁੱਖ ਫਸਦਾ ਹੀ ਜਾ ਰਿਹਾ। ਰਸ ਰਸ ਚੋਗ ਚੁਗੇ ਨਿਤ ਫਾਸੇ, ਛੂਟਸ ਮੂੜੇ ਕਵਨ ਗੁਣੀ। ਫਿਰ ਸਤਿਗੁਰ ਇੱਥੇ ਮੂੜ ਕਹਿੰਦੇ ਨੇ, ਇਹ ਮੂੜ ਕਿਵੇਂ ਬਚੇਗਾ, ਕਿਵੇਂ ਛੁੱਟੇਗਾ? ਐਸਾ ਤੇਰੇ ਤੇ ਦਿਨ ਗਲਬਾ ਪਾਉਂਦਾ ਹੈ ਔਰ ਐਸਾ ਤੂੰ ਫਸਦਾ ਹੈ ਦਿਨ ਦੇ ਵਿੱਚ, ਸਮੇਂ ਦੇ ਵਿੱਚ, ਕਾਲ ਦੇ ਵਿੱਚ, ਮਜਾਲ ਹੈ ਤੈਨੂੰ ਅਕਾਲ ਚੇਤੇ ਆਵੇ। ਔਰ ਐਸਾ ਰਾਤ ਗਲਬਾ ਪਾਉਂਦੀ ਆਪਣੇ ਢੰਗ ਦਾ, ਮਜਾਲ ਹੈ ਤੈਨੂੰ ਅਕਾਲ ਚੇਤੇ ਆਵੇ, ਤੂੰ ਕਾਲ ਦੇ ਜਾਲ ਦੇ ਚ ਹੈ, ਕਾਲ ਜਾਲ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਮਾਤਮਾ ਅਕਾਲ ਹੈ ਅਜਾਲ ਹੈ, ਤੂੰ ਅਕਾਲ ਹੈ, ਇਸ ਵਾਸਤੇ ਅਜਾਲ ਹੈ, ਤੇਰੇ ਉੱਤੇ ਕਾਲ ਦਾ ਜਾਲ ਨਹੀਂ ਹੈ, ਸਮੇਂ ਦਾ ਜਾਲ ਨਹੀਂ ਹੈ, ਤੂੰ ਸਮੇਂ ਦੇ ਵਿੱਚ ਫਸਿਆ ਹੋਇਆ ਨਹੀਂ ਹੈ। ਹੁਣ ਜਿਸ ਮਨੁੱਖ ਦੀ ਵਾਸਨਾ ਬਹੁਤ ਲੰਬੀ ਹੋਵੇ, ਇੱਛਾਵਾਂ ਬਹੁਤ ਨੇ, ਤਾਂ ਹੁਣ ਅੱਜ ਦੇ ਤੇ ਪੂਰੀਆਂ ਹੋਣ ਨਹੀਂ ਲੱਗੀਆਂ, ਕਾਮਨਾ ਬੜੀ ਲੰਬੀ, ਵਾਸਨਾ ਬੜੀ ਲੰਬੀ, ਤਾਂ ਇਸ ਤਰ੍ਹਾਂ ਦਾ ਮਨੁੱਖ ਹਰ ਵਕਤ ਭਵਿਸ਼ ਦੇ ਵਿੱਚ ਜੀਵੇਗਾ, ਆਉਣ ਵਾਲੇ ਕੱਲ ਦੇ ਵਿੱਚ, ਉਹ ਅੱਜ ਦੇ ਚ ਨਹੀਂ। ਤਾਂ ਨਾਮ ਤੇ ਅੱਜ ਜਪਣਾ ਹੈ, ਕੀਰਤਨ ਤੇ ਹੁਣ ਤੂੰ ਸੁਣਨ ਆਇਆ ਹੈ, ਗੁਰਦੁਆਰੇ ਤੇ ਤੂੰ ਹੁਣ ਆਇਆ ਹੈ, ਸੇਵਾ ਤੇ ਤੂੰ ਹੁਣ ਕਰ ਰਿਹਾ ਹੈ, ਬਾਣੀ ਤੂੰ ਹੁਣ ਪੜ੍ਹ ਰਿਹਾ ਹੈ, ਵਾਹਿਗੁਰੂ ਵਾਹਿਗੁਰੂ ਤੇ ਹੁਣ ਤੂੰ ਜਪ ਰਿਹਾ ਹੈ। ਲੇਕਿਨ ਵਾਸਨਾ ਇਤਨੀ ਪਰਬਲ ਹੈ, ਕਾਮਨਾਵਾਂ ਇਤਨੀਆਂ ਜ਼ਿਆਦਾ ਨੇ, ਅੱਜ ਪੂਰੀਆਂ ਨਹੀਂ ਹੋਣ ਲੱਗੀਆਂ, ਤਾਂ ਕਾਮਨਾ ਗੁਜ਼ਰ ਆਉਣ ਵਾਲੇ ਕੱਲ ਦੇ ਵਿੱਚ ਮਨੁੱਖ ਨੂੰ ਲੈ ਜਾਂਦੀ ਹੈ। ਮਨੁੱਖ ਅੱਜ ਦੇ ਚ ਨਹੀਂ ਹੁੰਦਾ, ਆਉਣ ਵਾਲੇ ਕੱਲ ਦੇ ਚ ਜੀਵਦਾ ਹੈ, ਭਵਿਸ਼ ਦੀ ਚਿੰਤਾ। ਜੇ ਕਦੀ ਕਦੀ ਭਵਿਸ਼ ਦੀ ਚਿੰਤਾ ਨਾ ਹੋਵੇ, ਯਾਦਾਂ ਪਿੱਛੇ ਲੈ ਜਾਂਦੀਆਂ, ਕਾਮਨਾ ਅੱਗੇ ਲੈ ਜਾਂਦੀ ਹੈ, ਯਾਦਾਂ ਪਿੱਛੇ ਲੈ ਜਾਂਦੀਆਂ, ਫਿਰ ਮਨੁੱਖ ਮਾਜ਼ੀ ਦੇ ਚਲਾ ਜਾਂਦਾ ਹੈ, ਭੂਤਕਾਲ ਦੇ ਚਲਾ ਜਾਂਦਾ ਹੈ। ਅਗਰ ਕੋਈ ਆਖੇ ਨਾ ਮੇਰਾ ਮਨ ਨਹੀਂ ਟਿਕਦਾ, ਤੂੰ ਕਿੱਥੇ ਗਿਆ? ਜਾਂ ਤੇ ਗੁਜ਼ਰੇ ਹੋਏ ਕੱਲ ਦੇ ਚ ਚਲਾ ਗਿਆ ਜਾਂ ਆਉਣ ਵਾਲੇ ਕੱਲ ਦੇ ਚ, ਹੋਰ ਕਿੱਥੇ ਗਿਆ?
ਮਨੁੱਖ ਸਮੇਂ ਦੇ ਪ੍ਰਭਾਵ ਹੇਠ ਜੀ ਰਿਹਾ ਹੈ। ਆਉਣ ਵਾਲੇ ਕੱਲ ਦਾ ਇਤਨਾ ਗਲਬਾ, ਅੱਜ ਦੀ ਫਿਕਰ ਨਹੀਂ। ਗੁਜ਼ਰੇ ਹੋਏ ਕੱਲ ਦਾ ਇਤਨਾ ਅਸਰ, ਇਤਨਾ ਦਬਾਅ, ਅੱਜ ਦਾ ਕੋਈ ਖਿਆਲ ਨਹੀਂ। ਤੇ ਬੰਦੇ ਕੋਲ ਜਦ ਵੀ ਹੁੰਦਾ ਅੱਜ ਹੀ ਆਉਂਦਾ ਹੈ, ਨਾ ਆਉਣ ਵਾਲਾ ਕੱਲ ਹੱਥ ਦੇ 'ਚ ਹੈ, ਨਾ ਗੁਜ਼ਰਿਆ ਹੋਇਆ ਕੱਲ ਹੱਥ 'ਚ, ਕਿਸੇ ਦੇ ਵੀ ਨਹੀਂ ਹੈ। ਕਦੀ ਬਗੌਰ ਮੁਤਾਲਾ ਕਰਨਾ। ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਵਿੱਚ, ਮਨ ਚਲਾ ਜਾਂਦਾ ਹੈ ਆਉਣ ਵਾਲੇ ਕੱਲ ਦੀ ਚਿੰਤਾ 'ਚ। ਜਾਂ ਮਨੁੱਖ ਅਤੀਤ ਦੀ ਯਾਦ ਦੇ 'ਚ ਬੈਠਾ ਹੈ, ਜਾਂ ਮਨੁੱਖ ਭਵਿੱਖ ਦੀ ਚਿੰਤਾ ਦੇ 'ਚ ਬੈਠਾ ਹੈ। ਚਾਹੇ ਕਥਾ ਹੋ ਰਹੀ ਹੈ, ਚਾਹੇ ਕੀਰਤਨ ਹੋ ਰਿਹਾ ਹੈ, ਚਾਹੇ ਬਾਜ਼ਾਰ ਦੇ 'ਚ ਬੈਠਾ ਹੈ ਜਾਂ ਪਰਿਵਾਰ ਦੇ 'ਚ ਬੈਠਾ ਹੈ, ਮਨੁੱਖ ਜਿੱਥੇ ਬੈਠਾ ਹੈ ਜਾਂ ਗੁਜ਼ਰੇ ਹੋਏ ਕੱਲ ਦੇ 'ਚ ਬੈਠਾ ਹੈ ਜਾਂ ਆਉਣ ਵਾਲੇ ਕੱਲ ਦੇ 'ਚ, ਅੱਜ ਦੇ 'ਚ ਨਹੀਂ ਹੈ। ਐਸਾ ਨਹੀਂ ਹੈ ਕਿ ਜਦ ਬਾਜ਼ਾਰ ਦੇ 'ਚ ਬੈਠਾ ਹੈ ਤੇ ਗੁਜ਼ਰੇ ਹੋਏ ਕੱਲ ਨਾਲ, ਆਉਣ ਵਾਲੇ ਕੱਲ ਨਾਲ ਜੁੜਿਆ ਹੋਇਆ ਹੈ। ਇਹ ਗੁਰਦੁਆਰੇ ਵੀ, ਮੰਦਰ ਮਸਜਿਦ ਦੇ 'ਚ ਵੀ, ਇਸੇ ਕਰਕੇ ਤੇ ਸਮਾਧੀ ਨਹੀਂ ਲੱਗਦੀ, ਇਸੇ ਕਰਕੇ ਤੇ ਰਸ ਨਹੀਂ। ਕੀਰਤਨ ਹੋ ਰਿਹਾ ਹੁੰਦਾ ਹੈ, ਮਨ ਗੁਜ਼ਰੇ ਹੋਏ ਕੱਲ ਦੇ 'ਚ, ਆਉਣ ਵਾਲੇ ਕੱਲ ਦੇ 'ਚ, ਉਹ ਤੇ ਅੱਜ ਇੱਥੇ ਹੈ ਹੀ ਨਹੀਂ। ਕੋ ਰਸ ਕੌਣ ਮਾਣੇ? ਅਗਰ ਅੱਜ ਦੇ 'ਚ ਮਨ ਜੀਵੇ ਤਾਂ ਮਨ ਮਿਟ ਜਾਂਦਾ ਹੈ। ਮਨ ਦੇ ਮਿਟਦਿਆਂ ਸਾਰੀਆਂ ਵਾਸ਼ਨਾਵਾਂ ਮਿਟ ਜਾਂਦੀਆਂ ਨੇ। ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਵਾਸ਼ਨਾ ਤੇ ਮਿਟ ਗਈ, ਵਾਸ਼ਨਾ ਮਿਟ ਗਈ ਤਾਂ ਭਵਿਸ਼ ਮਿਟ ਗਿਆ। ਇਤਨੀ ਲੰਬੀ ਵਾਸ਼ਨਾਵਾਂ ਨੇ ਮਨੁੱਖ ਦੇ ਕੋਲ ਅੱਜ ਨਹੀਂ ਪੂਰੀਆਂ ਹੋ ਸਕਦੀਆਂ। ਤੋ ਜੀਵਦਾ ਹੈ ਭਵਿਸ਼ ਦੀ ਚਿੰਤਾ ਵਿੱਚ, ਪਤਾ ਨਹੀਂ ਕੱਲ ਪੂਰੀ ਹੋਵੇਗੀ ਕਿ ਨਹੀਂ, ਸਿਰੇ ਚੜੇਗੀ ਕਿ ਨਹੀਂ। ਔਰ ਅੱਜ ਇਤਨਾ ਦੁਖਦਾਈ ਬਤੀਤ ਹੋ ਰਿਹਾ ਹੈ ਕਿ ਕਈ ਦਫਾ ਮਨੁੱਖ ਅਤੀਤ ਦੀਆਂ ਯਾਦਾਂ, ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਦੇ ਜੀਵਦੇ। ਅਕਸਰ ਬੁੱਢੇ ਬਚਪਨ ਨੂੰ ਯਾਦ ਕਰਦੇ ਨੇ, ਗੁਸਤਾਖੀ ਮਾਫ। ਪਤਾ ਨਹੀਂ ਕਿਤਨੇ ਬਜ਼ੁਰਗਾਂ ਕੋਲ ਬੈਠ ਕੇ ਮੈਂ ਬਚਪਨ ਦੀਆਂ ਹੀ ਗੱਲਾਂ ਸੁਣੀਆਂ ਨੇ ਉਹਨਾਂ ਕੋਲ। ਦਸ ਬੁੱਢੇ ਜਿੱਥੇ ਬੈਠੇ ਹੋਣ, ਯਕੀਨ ਜਾਣੋ ਬਚਪਨ ਦੀਆਂ ਗੱਲਾਂ ਕਰਨਗੇ। ਤੋ ਇਸ ਦਾ ਮਤਲਬ ਹੈ ਜਵਾਨੀ ਗਲਤ ਬਤੀਤ ਕੀਤੀ ਹੈ, ਬੁਢੇਪਾ ਗਲਤ ਹੈ, ਤਾਂ ਹੀ ਤੇ ਬਚਪਨਾ ਯਾਦ ਆ ਰਿਹਾ, ਵਰਨਾ ਨਹੀਂ ਯਾਦ ਆਉਣਾ ਚਾਹੀਦਾ ਸੀ। ਵਰਨਾ ਬਜ਼ੁਰਗੀ ਬੜੀ ਮਹਾਨ ਉਮਰ ਹੈ, ਜ਼ਿੰਦਗੀ ਭਰ ਦੀਆਂ ਗਲਤੀਆਂ ਬਹੁਤ ਕੁਝ ਸਿਖਾ ਸਕਦੀਆਂ ਨੇ ਮਨੁੱਖ ਨੂੰ। ਲੱਗਦਾ ਹੈ ਗਲਤੀਆਂ ਤੋਂ ਵੀ ਨਹੀਂ ਸਿੱਖਿਆ, ਨਹੀਂ ਸਿੱਖਿਆ। ਔਰ ਮੈਂ ਦੇਖਿਆ ਐਸਾ ਨਹੀਂ ਸਿੱਖਿਆ ਮਨੁੱਖ। ਇਹੀ ਕਾਰਨ ਹੈ ਕਿ ਨੱਬੇ ਫੀਸਦੀ ਬੁੱਢੇ ਬਚਪਨ ਨੂੰ ਯਾਦ ਕਰਨ ਲੱਗ ਪੈਂਦੇ ਨੇ ਵੀ ਬਚਪਨਾ ਮਹਾਨ ਸੀ, ਬੜਾ ਮਹਾਨ ਸੀ, ਬੇਫਿਕਰੀ ਸੀ, ਕੋਈ ਜ਼ਿੰਮੇਵਾਰੀ ਨਹੀਂ ਸੀ, ਹਰ ਤਰ੍ਹਾਂ ਦੀ ਜ਼ਿੰਮੇਵਾਰੀ ਮਾਂ-ਬਾਪ ਨੇ ਚੁੱਕੀ ਹੋਈ ਸੀ, ਜ਼ਿੰਮੇਵਾਰੀ ਨਹੀਂ ਸੀ, ਕੋਈ ਚਿੰਤਾ ਹੀ ਨਹੀਂ ਸੀ, ਬੇਫਿਕਰੀ ਸੀ, ਖੇਡਾਂ ਹੀ ਸਨ, ਨਾ ਧਰਮ ਧਾਰਮਿਕ ਜ਼ਿੰਮੇਵਾਰੀ, ਨਾ ਸਮਾਜਿਕ ਜ਼ਿੰਮੇਵਾਰੀ, ਨਾ ਆਰਥਿਕ ਜ਼ਿੰਮੇਵਾਰੀ, ਨਾ ਰਾਜਨੀਤਿਕ ਜ਼ਿੰਮੇਵਾਰੀ, ਕਿਸੇ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਬੱਚੇ ਨੂੰ ਦੁਨੀਆ ਦੇ ਕਿਸੇ ਵੀ ਮੁਲਕ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ ਨਾਬਾਲਗ ਨੂੰ, ਤਾਂ ਰਾਜਨੀਤਿਕ ਜ਼ਿੰਮੇਵਾਰੀ ਤੋਂ ਵੀ ਬੇਲਾਗ ਹੋ ਗਿਆ। ਕਿਸੇ ਤਰ੍ਹਾਂ ਦਾ ਬੋਝ ਹੀ ਨਹੀਂ, ਖੇਡ ਸਕਦਾ ਹੈ, ਹੱਸ ਸਕਦਾ ਹੈ, ਕਿਲਕਾਰੀਆਂ ਭਰ ਸਕਦਾ ਹੈ। ਤੋ ਬਚਪਨਾ ਅਕਸਰ ਬੁੱਢਿਆਂ ਨੂੰ ਯਾਦ ਆਉਂਦਾ ਹੈ, ਬਗੌਰ ਮੁਤਾਲਾ ਕਰਕੇ ਦੇਖਣਾ। ਕੁਛ ਇੱਕ ਥੋੜੇ ਜਿਹਾ ਨੱਬੇ ਫੀਸਦੀ ਨੂੰ ਤੇ ਬਚਪਨਾ ਯਾਦ ਆਉਂਦਾ ਹੈ, ਪੰਜ ਛੇ ਫੀਸਦੀ ਐਸੇ ਵੀ ਨੇ ਜਵਾਨੀ ਨੂੰ ਯਾਦ ਕਰਦੇ ਨੇ, ਅਸੀਂ ਜਵਾਨੀ 'ਚ ਇੰਜ ਕਰਦੇ ਹੁੰਦੇ ਸੀ। ਇਸ ਦਾ ਮਤਲਬ ਹੈ ਬੁਢੇਪਾ ਗਲਤ ਹੈ, ਤਾਂ ਹੀ ਜਵਾਨੀ ਯਾਦ ਆ ਰਹੀ ਹੈ, ਬਚਪਨਾ ਯਾਦ ਆ ਰਿਹਾ ਹੈ, ਵਰਨਾ ਬਜ਼ੁਰਗੀ ਤੇ ਮਹਾਨ ਹੈ, ਬੁਢੇਪਾ ਤੇ ਮਹਾਨ ਹੈ। ਬਚਪਨ ਦੀਆਂ ਗਲਤੀਆਂ ਤੇ ਜਵਾਨੀ ਦੀ ਗਲਤੀਆਂ ਤੋਂ ਮਨੁੱਖ ਬਹੁਤ ਕੁਝ ਸਿੱਖ ਸਕਦਾ ਹੈ, ਤੇ ਜੋ ਗਲਤੀਆਂ ਤੋਂ ਵੀ ਨਹੀਂ ਸਿੱਖ ਸਕਦਾ ਉਹ ਕਿਸੇ ਕੋਲ ਨਹੀਂ ਸਿੱਖ ਸਕਦਾ। ਪਤਾ ਹੈ ਮਹਾਂਪੁਰਸ਼ ਕੀ ਕਿਹਾ ਕਰਦੇ ਨੇ? ਮਨੂ ਨੇ ਇੱਕ ਗੱਲ ਬੜੀ ਗਜ਼ਬ ਦੀ ਕਹੀ ਹੈ। ਉਹ ਕਹਿੰਦਾ ਹੈ ਜੋ ਆਪਣੀ ਹੀ ਆਤਮਾ ਤੋਂ, ਆਪਣੀ ਜ਼ਮੀਰ ਤੋਂ ਸਿੱਖਿਆ ਲੈ ਲਵੇ, ਇਹਦੇ ਪੂਰਬਲੇ ਸੰਸਕਾਰ ਕੋਈ ਬੜੇ ਪਰਬਲ ਨੇ ਔਰ ਇਹ ਜਨਮ ਤੋਂ ਹੀ ਸੰਤ ਹੈ। ਆਪਣੀ ਜ਼ਮੀਰ ਤੋਂ ਪ੍ਰੇਰਨਾ ਲੈ ਲੈਂਦਾ ਹੈ, ਆਪਣੀ ਆਤਮਾ ਤੋਂ ਪ੍ਰੇਰਨਾ ਲੈ ਲੈਂਦਾ ਹੈ। ਤੇ ਜੋ ਗੁਰੂ ਪੀਰ ਪੈਗੰਬਰਾਂ ਤੋਂ ਸਹੀ ਰਸਤੇ ਦੀ ਪ੍ਰੇਰਨਾ ਲਵੇ, ਇਹ ਮਨੁੱਖ ਹੈ, ਇਹ ਇੱਕ ਸਿਆਣਾ ਮਨੁੱਖ ਹੈ। ਜੋ ਗਲਤੀਆਂ ਤੋਂ ਪ੍ਰੇਰਨਾ ਲੈ ਲਵੇ, ਇਹ ਮੂੜ ਹੈ, ਲੇਕਿਨ ਫਿਰ ਵੀ ਮਨੁੱਖ ਹੈ। ਪਰ ਜੋ ਗਲਤੀਆਂ ਤੋਂ ਵੀ ਪ੍ਰੇਰਨਾ ਨਾ ਲਵੇ, ਪਸ਼ੂ ਹੈ। ਇਹ ਤੇ ਮਨੁੱਖਤਾ ਤੋਂ ਵੀ ਥੱਲੇ। ਜੀਵਨ ਭਰ ਗਲਤੀਆਂ ਕੀਤੀਆਂ, ਗਲਤੀਆਂ ਤੋਂ ਵੀ ਨਹੀਂ ਸਿੱਖਿਆ। ਜ਼ਿੰਦਗੀ ਭਰ ਭੁੱਲਾਂ ਕੀਤੀਆਂ, ਭੁੱਲਾਂ ਤੋਂ ਵੀ ਨਹੀਂ ਸਿੱਖਿਆ। ਔਰ ਵਾਕਈ ਅਗਰ ਬੁੱਢੇ ਨੂੰ ਬਚਪਨਾ ਯਾਦ ਆ ਰਿਹਾ ਤਾਂ ਨਹੀਂ ਸਿੱਖਿਆ। ਅਗਰ ਇਸ ਬੁੱਢੇ ਨੂੰ ਜਵਾਨੀ ਪ੍ਰਭਾਵਿਤ ਕਰ ਰਹੀ ਹੈ ਤਾਂ ਕੁਝ ਵੀ ਨਹੀਂ ਸਿੱਖਿਆ। ਜ਼ਿੰਦਗੀ ਅਜਾਈਂ ਗਵਾਈ ਹੈ ਇਸਨੇ, ਜੀਵਨ ਵਿਅਰਥ ਕੀਤਾ। ਇਸੇ ਨੂੰ ਕਹਿ ਦਿੰਦੇ ਨੇ ਸ਼ਾਇਦ ਧੁੱਪ ਦੇ ਚ ਕੇਸ ਚਿੱਟੇ ਕੀਤੇ ਨੇ ਇਸਨੇ, ਕੁਝ ਵੀ ਨਹੀਂ ਹੈ, ਇਹ ਗਲਤੀਆਂ ਤੋਂ ਵੀ ਨਹੀਂ ਸਿੱਖਿਆ। ਤੋ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਨਕਦ ਜ਼ਿੰਦਗੀ ਹੈ ਜੋ ਮੂੰਹ ਦੇ ਸਵਾਸ ਹੈ।
ਔਰ ਜੋ ਮੂੰਹ ਦੇ ਸਵਾਸ ਹੈ ਉਸਦੇ ਜੀ ਰਿਹਾ, ਉਹ ਤੇ ਸਮਾਧੀ ਲੀਨ ਹੈ, ਉਹ ਤੇ ਹਰ ਵਕਤ ਆਨੰਦ ਵਿੱਚ ਹੈ। ਔਰ ਇਸ ਤਰ੍ਹਾਂ ਦੇ ਮਨੁੱਖ ਦੀ ਜ਼ਿੰਦਗੀ 'ਚ ਕਾਲ ਨਹੀਂ ਆਉਂਦਾ, ਸਮਾਂ ਨਹੀਂ ਆਉਂਦਾ। ਕਬੀਰ ਕਹਿੰਦੇ ਨੇ ਮੇਰੀ ਦੁਨੀਆ 'ਚ ਸਮਾਂ ਨਹੀਂ ਹੈ, ਵਕਤ ਨਹੀਂ ਹੈ। ਮੈਂ ਦੇਖਿਆ ਹੈ ਸਾਰੀ ਜ਼ਿੰਦਗੀ ਕਈ ਕੀਰਤਨੀ ਹੈ, ਸ਼ਬਦ ਗਾਇਨ ਕਰਦੇ ਨੇ, ਮੇਰੇ ਖਿਆਲ ਸੈਂਕੜੇ ਦਫਾ ਗਾਇਨ ਕੀਤਾ ਹੋਵੇਗਾ, ਅਜੇ ਵੀ ਲਿਖ ਕੇ ਅੱਗੋਂ ਰੱਖਦੇ ਨੇ, ਚੇਤੇ ਨਹੀਂ, ਯਾਦ ਨਹੀਂ। ਸਾਰੀ ਜ਼ਿੰਦਗੀ ਪਾਠ ਕੀਤਾ ਹੈ, ਪਰ ਅਜੇ ਵੀ ਗੁਟਕੇ ਦੀ ਲੋੜ ਹੈ। ਨਾ ਜਪਜੀ ਕੰਠ ਹੈ, ਨਾ ਜਾਪ ਸਾਹਿਬ ਕੰਠ ਹੈ, ਨਾ ਸਵਈਏ ਕੰਠ ਨੇ, ਨਾ ਆਨੰਦ ਸਾਹਿਬ ਕੰਠ ਹੈ, ਨਾ ਚੌਪਈ ਕੰਠ ਹੈ, ਅਜੇ ਵੀ ਗੁਟਕੇ ਦੀ ਲੋੜ ਹੈ। ਤੇ ਸਾਰੀ ਜ਼ਿੰਦਗੀ ਕਰਦਾ ਕੀ ਰਿਹਾ? ਪੜ੍ਹਦਾ ਤੇ ਸਾਰੀ ਜ਼ਿੰਦਗੀ ਰਿਹਾ। ਇਸ ਦਾ ਮਤਲਬ ਚੇਤਾ, ਹਾਫਜ਼ਾ ਤੇਰਾ ਇਤਨਾ ਕਮਜ਼ੋਰ ਕਿ ਰੋਜ਼ ਪੜ੍ਹ ਕੇ ਵੀ ਤੈਨੂੰ ਇੱਕ ਪੰਕਤੀ ਚੇਤੇ ਨਹੀਂ ਹੋ ਸਕੀ। ਔਰ ਹੈਰਾਨਗੀ ਆਉਂਦੀ ਹੈ ਉਦੋਂ ਮੈਨੂੰ ਕਿ ਇੱਕ ਸ਼ਬਦ ਨੂੰ ਹਜ਼ਾਰਾਂ ਦਫਾ ਗਾਇਆ ਹੋਵੇਗਾ, ਤੀਹ ਚਾਲੀ ਸਾਲ ਤੋਂ ਗਾ ਰਹੇ ਨੇ, ਪਰ ਅਜੇ ਵੀ ਲਿਖੇ ਹੋਏ ਦੀ ਲੋੜ ਹੈ ਵਾਜੇ ਤੇ। ਮੈਂ ਫਿਰ ਅਰਜ਼ ਕਰਾਂ, ਸਾਰੀ ਜ਼ਿੰਦਗੀ ਪਾਠ ਕਰਦਿਆਂ ਕਈਆਂ ਨੂੰ ਹੋ ਗਏ ਨੇ, ਜਪਜੀ ਸਾਹਿਬ ਕੰਠ ਕੋਈ ਨਹੀਂ, ਜਾਪ ਸਾਹਿਬ ਕੰਠ ਕੋਈ ਨਹੀਂ। ਤੋ ਇਸ ਦਾ ਮਤਲਬ ਹੈ ਚਿੱਤ ਲਾ ਕੇ ਕਦੀ ਪੜ੍ਹਿਆ ਹੀ ਨਹੀਂ, ਇਸ ਵਾਸਤੇ ਉਹ ਚਿੱਤ ਦਾ ਹਿੱਸਾ ਨਹੀਂ ਬਣੀ, ਕੁਛ ਵੀ ਨਹੀਂ। ਔਰ ਮੈਂ ਇਹੀ ਅਰਜ਼ ਕਰਾਂ, ਪੜ੍ਹਨਾ ਉਦੋਂ ਬੰਦਗੀ ਹੋ ਜਾਂਦੀ ਹੈ ਅਗਰ ਚੇਤਾ ਜੋੜ ਦਈਏ, ਸੁਣਨਾ ਉਦੋਂ ਬੰਦਗੀ ਹੋ ਜਾਂਦੀ ਹੈ ਅਗਰ ਚੇਤਾ ਜੋੜ ਦਈਏ, ਜਪਣਾ ਉਦੋਂ ਬੰਦਗੀ ਹੋ ਜਾਂਦੀ ਹੈ ਅਗਰ ਚੇਤਾ ਜੋੜ ਦਈਏ। ਚੇਤਾ ਜੁੜ ਗਿਆ ਤਾਂ ਪਾਠ ਦੇ ਵਿੱਚ ਵੀ ਸਮਾਂ ਖੋ ਜਾਏਗਾ, ਖੋ ਜਾਏਗਾ, ਨਹੀਂ ਰਹੇਗਾ। ਉਹ ਸੱਤ ਹੈ, ਮਿੱਥ ਨਹੀਂ। ਜੋ ਸਚਾਈ ਹੁੰਦੀ ਉਸ ਨੂੰ ਅਸੀਂ ਕਹਿ ਦਿੰਦੇ ਹਾਂ ਹੈ, ਤੇ ਜੋ ਸਚਾਈ ਨਹੀਂ ਆਉਂਦੀ ਉਸ ਨੂੰ ਅਸੀਂ ਕਹਿ ਦਿੰਦੇ ਹਾਂ ਨਹੀਂ ਹੈ। ਜੋ ਨਹੀਂ ਹੈ ਫਿਰ ਵੀ ਭਾਸੇ, ਫਿਰ ਵੀ ਕੋਈ ਉਸ ਦੀ ਚਰਚਾ ਕਰੇ ਤਾਂ ਕਹਿੰਦੇ ਨੇ ਇਹ ਮਿੱਥ ਹੈ, ਸੱਤ ਨਹੀਂ ਹੈ। ਤੋ ਮਹਾਰਾਜ ਕਹਿੰਦੇ ਨੇ ਉਹ ਜੋ ਇੱਕ ਹੈ ਓੰਕਾਰ ਹੈ, ਉਹ ਜੋ ਓੰਕਾਰ ਹੈ ਉਹ ਸੱਤ ਹੈ। ਉਹ ਜੋ ਸੱਤ ਹੈ ਉਸ ਦਾ ਨਾਮ ਸੱਤ ਹੈ, ਉਸ ਦੀ ਹਸਤੀ ਸੱਤ ਹੈ, ਉਸੇ ਦਾ ਹੀ ਨਾਮ ਹੈ, ਕਿਉਂਕਿ ਉਸ ਦਾ ਨਾਮ ਅਮਿੱਟ ਹੈ, ਸੱਤ ਹੈ ਉਸ ਦਾ ਨਾਮ, ਔਰ ਹਰ ਨਾਮ ਦੇ ਚੋਂ ਪ੍ਰਗਟ ਹੁੰਦਾ ਹੈ। ਉਹ ਕਿਸੇ ਦੀ ਵੀ ਕ੍ਰਿਤ ਨਹੀਂ ਹੈ, ਉਹ ਇੱਕ ਕਰਤਾ ਹੈ।
ਔਰ ਉਹ ਇੱਕ ਐਸਾ ਕਰਤਾ ਹੈ ਕਿ ਆਪਣੀ ਕ੍ਰਿਤ ਦੇ ਵਿੱਚ ਬੈਠਾ ਹੋਇਆ ਹੈ, ਆਪਣੀ ਕ੍ਰਿਤ ਤੋਂ ਵੱਖ ਨਹੀਂ ਹੈ। ਮੁਸੱਵਰ ਨੇ ਤਸਵੀਰ ਬਣਾਈ, ਤਸਵੀਰ ਕਿਸੇ ਦੇ ਘਰ ਹੈ, ਮੁਸੱਵਰ ਆਪਣੇ ਘਰ ਬੈਠਾ ਹੈ। ਸੁਨਾਰ ਨੇ ਗਹਿਣੇ ਬਣਾਏ ਨੇ, ਗਹਿਣੇ ਕਿਸੇ ਦੇ ਗਲ ਦੇ ਚ ਨੇ, ਸੁਨਾਰ ਆਪਣੇ ਘਰ ਦੇ ਚ ਬੈਠਾ ਹੈ। ਕਰਤਾ ਕ੍ਰਿਤ ਦੇ ਨਾਲ ਨਹੀਂ ਆਉਂਦਾ, ਕਰਤਾ ਕ੍ਰਿਤ ਦੇ ਵਿੱਚ ਵੀ ਨਹੀਂ ਆਉਂਦਾ। ਤੇ ਜੋ ਕਰਤਾ ਕ੍ਰਿਤ ਦੇ ਵਿੱਚ ਨਹੀਂ ਹੈ, ਜੋ ਕਰਤਾ ਕ੍ਰਿਤ ਦੇ ਨਾਲ ਨਹੀਂ ਹੈ, ਗੁਰਬਾਣੀ ਉਸ ਨੂੰ ਕਰਤਾ ਨਹੀਂ ਮੰਨਦੀ, ਉਹ ਵੀ ਇੱਕ ਕ੍ਰਿਤ ਹੈ। ਕਰਤਾ ਪੁਰਖ, ਪੁਰਖ ਪੂਰੇ ਹੋਇਆ, ਪੁਰੀ ਪੁਰੀ ਬਸੰਤਾ ਸਪੁਰਖਾ, ਉਹ ਐਸਾ ਕਰਤਾ ਹੈ ਕਿ ਆਪਣੀ ਕ੍ਰਿਤ ਦੇ ਵਿੱਚ ਪੂਰਿਆ ਹੋਇਆ ਹੈ, ਬੈਠਾ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦੰ। ਅਖੰਡ ਰੂਪ ਦੇ ਵਿੱਚ ਵਿਆਪਕ ਹੈ, ਖੰਡਿਤ ਨਹੀਂ ਹੈ। ਇਹ ਨਹੀਂ ਕਿ ਦਸ ਮੀਲ ਤੱਕ ਹੈ ਤੇ ਅੱਗੋਂ ਦਸ ਮੀਲ ਨਹੀਂ ਹੈ, ਫਿਰ ਅੱਗੋਂ ਦੋ ਮੀਲ ਤੱਕ ਹੈ ਤੇ ਅੱਗੋਂ ਪੰਜਾਹ ਮੀਲ ਨਹੀਂ ਹੈ, ਇਸ ਤਰ੍ਹਾਂ ਨਹੀਂ ਹੈ। ਅਖੰਡ ਇੱਕ ਸਾਰ, ਕਿਧਰੇ ਵੀ ਉਹ ਟੁੱਟਦਾ ਨਹੀਂ, ਔਰ ਇੱਕ ਵਿਆਪਕ ਸਤਾ ਹੈ ਅਖੰਡ। ਇੱਥੇ ਤੱਕ ਤੇ ਉਸ ਇੱਕ ਦੇ ਸਰੂਪ ਦੀ ਵਿਆਖਿਆ ਹੈ। ਅੱਗੋਂ ਸੁਭਾਅ ਸਤਿਗੁਰ ਬਿਆਨ ਕਰਦੇ ਨੇ ਕਿ ਨਿਰਭਉ ਨਿਰਵੈਰ, ਉਸ ਦੇ ਚ ਭੈ ਨਹੀਂ ਹੈ, ਉਸ ਦੇ ਚ ਵੈਰ ਨਹੀਂ ਹੈ। ਭੈ ਮੌਤ ਦਾ ਹੁੰਦਾ ਹੈ, ਹੋਰ ਕਿਸੇ ਚੀਜ਼ ਦਾ ਵੀ ਨਹੀਂ। ਮਨੋਵਿਗਿਆਨ ਵੀ ਐਸਾ ਮੰਨਦਾ ਹੈ ਕਿ ਮਨੁੱਖ ਭੈਭੀਤ ਕੇਵਲ ਮੌਤ ਤੋਂ ਹੈ। ਧਾਰਮਿਕ ਗਿਆਨ ਤੇ ਕਹਿੰਦਾ ਹੀ ਹੈ, ਮਨੋਵਿਗਿਆਨਕ ਵੀ ਐਸਾ ਕਹਿਣ ਲੱਗ ਪਏ ਨੇ। ਔਰ ਮਨੋਵਿਗਿਆਨਕ ਐਸਾ ਮੰਨਦੇ ਨੇ ਮੌਤ ਇੱਕ ਨਹੀਂ ਹੈ, ਕਈ ਤਰ੍ਹਾਂ ਦੀ ਹੈ। ਤੇ ਜੇ ਮੌਤ ਕਈ ਤਰ੍ਹਾਂ ਦੀ ਹੈ ਤਾਂ ਫਿਰ ਜ਼ਿੰਦਗੀ ਵੀ ਕਈ ਤਰ੍ਹਾਂ ਦੀ ਹੈ। ਪ੍ਰਥਮ ਕਿੰਨੇ ਪ੍ਰਕਾਰ ਦੀ ਮੌਤ ਹੈ? ਵਿਚਾਰਕ ਕਹਿੰਦੇ ਨੇ ਸਰੀਰਕ ਮੌਤ, ਮਾਨਸਿਕ ਮੌਤ, ਆਰਥਿਕ ਮੌਤ, ਰਾਜਨੈਤਿਕ ਮੌਤ, ਸਮਾਜਿਕ ਮੌਤ, ਰੂਹਾਨੀ ਮੌਤ। ਹੋ ਸਕਦਾ ਹੈ ਮਨੁੱਖ ਇੱਕ ਤਲ ਤੇ ਮਰਿਆ ਹੋਇਆ ਹੋਵੇ, ਦੂਸਰੇ ਤਲ ਤੇ ਜੀ ਰਿਹਾ ਹੋਵੇ, ਦੂਸਰੇ ਤਲ ਤੇ ਮਰਿਆ ਹੋਇਆ ਹੋਵੇ ਤੇ ਤੀਸਰੇ ਤਲ ਤੇ ਜੀ ਰਿਹਾ ਹੋਵੇ। ਹੋ ਸਕਦਾ ਹੈ ਅੱਧੇ ਤਲ ਤੇ ਜੀ ਰਿਹਾ ਹੋਵੇ, ਅੱਧੇ ਤਲ ਤੇ ਮੁਰਦਾ ਹੋਵੇ।
ਚਲੋ ਆਰਥਿਕ ਮੌਤ ਤੋਂ ਗੱਲ ਸ਼ੁਰੂ ਕਰੀਏ। ਆਰਥਿਕ ਮੌਤ, ਦਿਵਾਲੀਆ ਹੋ ਗਿਆ, ਬਾਲ ਬਾਲ ਕਰਜ਼ਾਈ ਹੋ ਗਿਆ, ਦੇਣਾ ਇਸਨੇ ਸਾਰਿਆਂ ਦਾ, ਲੈਣਾ ਕਿਸੇ ਕੋਲ ਨਹੀਂ। ਇਸ ਨੂੰ ਗਿਆਨ ਇੰਜ ਕਹਿੰਦਾ ਇਸ ਦੀ ਆਰਥਿਕ ਮੌਤ ਹੋ ਗਈ ਹੈ। ਇਸ ਤਰ੍ਹਾਂ ਮੰਨਦੇ ਨੇ ਮੌਤ ਹੋ ਗਈ ਹੈ ਅਰਥ ਦੀ ਦੁਨੀਆ ਵਿੱਚ, ਧਨ ਦੀ ਦੁਨੀਆ ਵਿੱਚ, ਕਾਰੋਬਾਰ ਦੀ ਦੁਨੀਆ 'ਚ ਦਿਵਾਲਾ ਹੋ ਗਿਆ, ਮੌਤ ਹੋ ਗਈ, ਆਰਥਿਕ ਮੌਤ। ਅਰਥ ਦੀ ਦੁਨੀਆ ਦੇ ਹੁਣ ਇਸ ਦਾ ਵਿਸ਼ਵਾਸ ਨਹੀਂ, ਕਿਉਂ? ਹੈ ਹੀ ਨਹੀਂ, ਖਤਮ ਹੋ ਗਿਆ। ਆਰਥਿਕ ਮੌਤ। ਸਮਾਜਿਕ ਮੌਤ, ਕੋਈ ਕਲੰਕ ਲੱਗ ਗਿਆ, ਦਾਗ ਲੱਗ ਗਿਆ। ਹੁਣ ਬਿਰਾਦਰੀ ਦੇ, ਸਮਾਜ ਦੇ ਸਿਰ ਉੱਚਾ ਕਰਨਾ ਔਖਾ ਹੈ ਕਿ ਜਿਵੇਂ ਮੁਰਦੇ ਦਾ ਸਿਰ ਡਿੱਗਦਾ ਹੈ, ਇਹਦਾ ਸਿਰ ਡਿੱਗਦਾ ਹੈ, ਇਹ ਸਿਰ ਨਹੀਂ ਉੱਚਾ ਕਰ ਸਕਦਾ। ਤੋ ਇਹਨੂੰ ਕਹਿੰਦੇ ਨੇ ਸਮਾਜਿਕ ਮੌਤ, ਪਰਿਵਾਰਕ ਮੌਤ। ਰਾਜਨੈਤਿਕ ਮੌਤ, ਪਬਲਿਕ ਤੋਂ ਜੋ ਸਮਰਥਨ ਮਿਲ ਰਿਹਾ ਸੀ, ਜਨਤਾ ਤੋਂ ਜੋ ਸਮਰਥਨ ਮਿਲ ਰਿਹਾ ਸੀ, ਵਾਪਸ ਲੈ ਲਿਆ, ਕੋਈ ਨਾਲ ਨਹੀਂ। ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕੋਈ ਨਾਲ ਨਹੀਂ। ਤੋ ਕਹਿ ਦਿੱਤਾ ਜਾਂਦਾ ਹੈ ਇਸ ਮਨੁੱਖ ਦੀ ਰਾਜਨੀਤਿਕ ਮੌਤ ਹੋ ਗਈ ਹੈ, ਹੁਣ ਇਸ ਦੀ ਗੱਲ ਕੋਈ ਨਹੀਂ ਸੁਣਦਾ। ਸਾਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਰਾਜਨੀਤਿਕ ਘੁੰਮ ਰਹੇ ਨੇ ਜਿਨ੍ਹਾਂ ਦੀ ਰਾਜਨੀਤਿਕ ਦੁਨੀਆ 'ਚ ਮੌਤ ਹੋ ਚੁੱਕੀ ਹੈ। ਕਿਸੇ ਵਕਤ ਜ਼ਿੰਦਾ ਸਨ, ਟੀਵੀ ਤੇ, ਰੇਡੀਓ ਤੇ, ਅਖਬਾਰਾਂ ਤੇ, ਮਨੁੱਖ ਦੀ ਵਿਚਾਰਾਂ ਦੇ ਵਿੱਚ, ਮਨੁੱਖ ਦੀ ਜ਼ਬਾਨ ਤੇ ਇਹੀ ਛਾਏ ਹੋਏ ਸਨ। ਇਹਨਾਂ ਦੀ ਚਰਚਾ ਸੀ, ਇਹਨਾਂ ਨੂੰ ਹੀ ਲੋਕ ਪੜ੍ਹਦੇ ਸਨ, ਇਹਨਾਂ ਨੂੰ ਹੀ ਲੋਕ ਸੁਣਦੇ ਸਨ, ਇਹਨਾਂ ਨੂੰ ਹੀ ਥਾਂ ਥਾਂ ਤੇ ਦੇਖਦੇ ਸਨ। ਅੱਜ ਨਹੀਂ। ਕਿਉਂ? ਰਾਜਨੀਤਿਕ ਮੌਤ ਹੋ ਗਈ। ਜੋ ਸਮਰਥਨ ਮਿਲ ਰਿਹਾ ਸੀ ਅਗਲਿਆਂ ਨੇ ਵਾਪਸ ਲੈ ਲਿਆ। ਰਾਜਨੀਤਿਕ ਮੌਤ। ਸਰੀਰਕ ਮੌਤ, ਜੋ ਸਵਾਸ ਤੇ ਚਲੇ, ਗਰਾਸ, ਗਰਾਸ ਕਹਿੰਦੇ ਨੇ ਜੋ ਅੰਦਰ ਜਾਵੇ, ਸਵਾਸ ਜੋ ਬਾਹਰ ਨਿਕਲੇ। ਬਾਹਰ ਤੇ ਨਿਕਲ ਗਏ ਸਵਾਸ, ਅੰਦਰ ਗਰਾਸ ਨਹੀਂ ਗਏ, ਖਤਮ ਹੋ ਗਿਆ। ਇਹਨੂੰ ਸਰੀਰਕ ਮੌਤ ਕਹਿੰਦੇ ਨੇ। ਜੋ ਪ੍ਰਾਣ ਸਨ, ਜੋ ਸਵਾਸ ਸਨ, ਉਹ ਚਲੇ ਤੇ ਗਏ, ਵਾਪਸ ਨਹੀਂ ਆਏ। ਵਾਪਸ ਆਣਾ ਚਾਹੀਦਾ। ਸਵਾਸ ਬਾਹਰ ਗਿਆ, ਗਰਾਸ ਅੰਦਰ ਗਿਆ, ਇਹ ਲੜੀ ਚੱਲਣੀ ਚਾਹੀਦੀ ਹੈ। ਪਰ ਅੰਤਿਮ ਸਮੇਂ ਸਵਾਸ ਨਿਕਲਦੇ ਨੇ, ਗਰਾਸ ਨਹੀਂ ਚੱਲਦੇ, ਤੋ ਕਹਿ ਦਿੰਦੇ ਨੇ ਸਰੀਰਕ ਮੌਤ ਹੋ ਗਈ ਹੈ। ਮਾਨਸਿਕ ਮੌਤ, ਕਿਸੇ ਇੱਕੋ ਹੀ ਵਿਚਾਰ ਤੇ ਦਿਮਾਗ ਰੁਕ ਗਿਆ, ਜਾਂ ਕੋਈ ਵਿਚਾਰ ਨਹੀਂ, ਤਾਂ ਸਰੀਰ ਤੇ ਜ਼ਿੰਦਾ ਹੈ, ਅੱਖਾਂ ਵੀ ਠੀਕ, ਹੱਥ ਪੈਰ ਵੀ ਠੀਕ ਨੇ, ਜ਼ਬਾਨ ਵੀ ਠੀਕ, ਕੰਨ ਵੀ ਠੀਕ, ਲੇਕਿਨ ਮਾਨਸਿਕ ਮੌਤ ਹੋ ਗਈ ਹੈ। ਪਾਗਲ, ਸੁੰਨ, ਮੁਰਦਾ ਹੈ। ਇਹ ਮਨ ਦੇ ਤਲ ਤੇ ਮੁਰਦਾ ਹੈ, ਕਿਉਂਕਿ ਵਿਚਾਰਾਂ ਦਾ ਜੋ ਪ੍ਰਵਾਹ ਸੀ ਉਹ ਰੁਕ ਗਿਆ। ਜੈਸੇ ਸਵਾਸ ਦਾ ਪ੍ਰਵਾਹ, ਗਰਾਸ ਦਾ ਪ੍ਰਵਾਹ ਰੁਕ ਜਾਏ ਤਾਂ ਸਰੀਰਕ ਮੌਤ, ਵਿਚਾਰਾਂ ਦਾ ਪ੍ਰਵਾਹ ਰੁਕ ਜਾਏ ਤਾਂ ਮਾਨਸਿਕ ਮੌਤ। ਇੱਕ ਹੋਰ ਮੌਤ ਹੈ ਜਿਸ ਨਾਲ ਸਭ ਕੁਝ ਹੀ ਸਮਝ ਲਓ ਮੁਰਦਾ ਮਨੁੱਖ ਦਾ। ਰੂਹਾਨੀ ਮੌਤ, ਅਧਿਆਤਮਿਕ ਮੌਤ, ਧਾਰਮਿਕ ਮੌਤ। ਪਰਮਾਤਮਾ ਦੀ ਯਾਦ ਚਲੇ ਤਾਂ ਜੀਵਨ ਹੈ, ਨਾ ਚਲੇ ਤਾਂ ਮੌਤ। ਆਖਾਂ ਜੀਵਾਂ ਬਿਸਰੇ ਮਰ ਜਾਉ, ਮਰਣੰ ਬਿਸਰਣੰ ਗੋਬਿੰਦੇ, ਜੀਵਣੰ ਹਰ ਨਾਮ ਧਿਆਵਣੇ। ਗੁਰੂ ਅਰਜਨ ਦੇਵ ਜੀ। ਮੌਤ ਹੈ ਉਸ ਨੂੰ ਭੁੱਲ ਜਾਣਾ, ਜ਼ਿੰਦਗੀ ਹੈ ਉਹਨੂੰ ਯਾਦ ਕਰਨਾ। ਕਿਹੜੀ ਜ਼ਿੰਦਗੀ? ਰੂਹਾਨੀ। ਹੋ ਸਕਦਾ ਹੈ ਬੰਦੇ ਕੋਲ ਆਰਥਿਕ ਜੀਵਨ ਹੋਵੇ ਤੇ ਰੂਹਾਨਕ ਰੂਹਾਨੀ ਜੀਵਨ ਨਾ ਹੋਵੇ। ਹੋ ਸਕਦਾ ਹੈ ਰੂਹਾਨੀ ਜੀਵਨ ਹੋਵੇ ਪਰ ਇਸ ਕੋਲ ਪਰਿਵਾਰਕ ਜੀਵਨ ਨਹੀਂ। ਬਥੇਰਿਆਂ ਕੋਲ ਨਹੀਂ ਸੀ, ਮਹਾਵੀਰ ਕੋਲ ਨਹੀਂ ਸੀ। ਭਰਤਰੀ ਨੇ ਪਰਿਵਾਰਕ ਜੀਵਨ ਨੂੰ ਇੱਕ ਪਾਸੇ ਸੁੱਟ ਦਿੱਤਾ। ਮਹਾਤਮਾ ਬੁੱਧ ਕੋਲ ਵੀ ਨਹੀਂ ਸੀ। ਰਾਜਨੀਤਿਕ ਜੀਵਨ ਵੀ ਨਹੀਂ ਸੀ, ਕਿਉਂਕਿ ਰਾਜਨੀਤੀ ਨੂੰ ਠੋਕਰ ਮਾਰ ਦਿੱਤੀ। ਆਰਥਿਕ ਜੀਵਨ ਵੀ ਨਹੀਂ ਸੀ, ਕਿਉਂਕਿ ਦਰ ਦਰ ਭਿਕਸ਼ਾ ਮੰਗ ਕੇ ਆਪਣੀ ਉਪਜੀਵਿਕਾ ਚਲਾਉਂਦੇ ਸਨ। ਲੇਕਿਨ ਰੂਹਾਨੀ ਜੀਵਨ ਸੀ। ਅਗਰ ਰੂਹਾਨੀ ਜੀਵਨ ਹੈ ਤਾਂ ਗੁਰਬਾਣੀ ਵੀ ਮੰਨਦੀ ਹੈ ਇਹ ਮੁਕੰਮਲ ਜੀ ਰਿਹਾ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਈਸ਼ਵਰੀ ਯਾਦ ਨਹੀਂ ਚੱਲ ਰਹੀ, ਇਹਦਾ ਖਾਣਾ ਪੀਣਾ ਪਹਿਨਣਾ ਸੌਣਾ ਸਭ ਹਰਾਮ, ਕੁਛ ਵੀ ਹਲਾਲ ਨਹੀਂ ਹੈ, ਸਭ ਹਰਾਮ, ਸਭ ਹਰਾਮ ਜੇਤਾ ਕਿਛ ਖਾਏ। ਜਿਤਨੇ ਪਦਾਰਥ, ਜਿਤਨੇ ਸੁੱਖ, ਜਿਤਨਾ ਦੁਨਿਆਵੀ ਅਡੰਬਰ, ਸਭ ਹਰਾਮ, ਹਲਾਲ ਨਹੀਂ ਹੈ। ਹਲਾਲ ਤੇ ਹਰਾਮ ਨੂੰ ਅਗਰ ਇਸ ਦ੍ਰਿਸ਼ਟੀਕੋਣ ਨਾਲ ਦੇਖੋਗੇ ਤਾਂ ਗੁਸਤਾਖੀ ਮਾਫ, ਕਿਧਰੇ ਕਿਧਰੇ ਕੋਈ ਹਲਾਲ ਦਿਖਾਈ ਦੇਗਾ, ਸਭ ਹਰਾਮ, ਗੁਸਤਾਖੀ ਮਾਫ। ਮੈਂ ਪੰਕਤੀਆਂ ਫਿਰ ਤੁਹਾਡੇ ਸਾਹਮਣੇ ਰੱਖਦੇ ਹਾਂ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਭ ਹਰਾਮ ਹੈ।
ਜੋ ਕੁਝ ਵੀ ਹੰਢਾ ਰਿਹਾ, ਖਾ ਰਿਹਾ, ਪੀ ਰਿਹਾ, ਜੋ ਕੁਝ ਵੀ ਵਰਤੋਂ ਵਲੇਵਾ ਕਰ ਰਿਹਾ, ਸਭ ਹਰਾਮ। ਅਗਰ ਮਨ ਵਿੱਚ ਉਸ ਦੀ ਸਿਮਰਤੀ ਚੱਲ ਰਹੀ ਹੈ ਤਾਂ ਫਿਰ ਸਭ ਹਲਾਲ ਹੈ, ਫਿਰ ਸਭ ਜਾਇਜ਼ ਹੈ, ਸਭ ਠੀਕ ਹੈ। ਅਗਰ ਉਸ ਦੀ ਸਿਮਰਤੀ ਨਹੀਂ ਚੱਲ ਰਹੀ ਤੇ ਉਸ ਦੀ ਸਮਝ ਨਹੀਂ ਚੱਲ ਰਹੀ ਤਾਂ ਜੋ ਕੁਝ ਵੀ ਹੈ ਸਭ ਹਰਾਮ ਹੈ। ਭਾਈ ਸਾਹਿਬ ਭਾਈ ਨੰਦ ਲਾਲ ਦਾ ਇੱਕ ਵਾਕ ਚੇਤੇ ਆ ਰਿਹਾ ਹੈ। ਆਪ ਕਹਿੰਦੇ ਨੇ ਗਮ ਚੇ ਬਾਸ਼ਦ, ਗਮ ਕਿਸ ਨੂੰ ਕਹੋਗੇ, ਦੁੱਖ ਕੀ ਹੈ, ਕਿਸ ਨੂੰ ਆਖੋਗੇ ਦੁੱਖ? ਤਾਂ ਇੱਥੇ ਇੱਕ ਪ੍ਰਸ਼ਨ ਪੈਦਾ ਹੁੰਦਾ ਹੈ, ਕਿਆ ਮਨੁੱਖ ਨੂੰ ਇਤਨਾ ਵੀ ਨਹੀਂ ਪਤਾ ਜੋ ਭਾਈ ਸਾਹਿਬ ਪ੍ਰਸ਼ਨ ਪਏ ਕਰਦੇ ਨੇ? ਠੀਕ ਕਰ ਰਹੇ ਨੇ ਪ੍ਰਸ਼ਨ ਭਾਈ ਸਾਹਿਬ ਭਾਈ ਨੰਦ ਲਾਲ, ਮਨੁੱਖ ਨੂੰ ਨਹੀਂ ਪਤਾ। ਯਕੀਨ ਜਾਣੋ ਮਨੁੱਖ ਨੂੰ ਦੁੱਖ ਦਾ ਵੀ ਗਿਆਨ ਨਹੀਂ, ਮਨੁੱਖ ਨੂੰ ਸੁੱਖ ਦਾ ਵੀ ਗਿਆਨ ਨਹੀਂ। ਇਹ ਗੱਲ ਵੱਖਰੀ ਹੈ ਕਦੀ ਦੁਖੀ ਹੋ ਜਾਂਦਾ, ਕਦੀ ਸੁਖੀ ਹੋ ਜਾਂਦਾ, ਪਰ ਦੁੱਖ ਸੁੱਖ ਦਾ ਇਸ ਨੂੰ ਗਿਆਨ ਨਹੀਂ ਹੈ, ਦੁੱਖ ਸੁੱਖ ਦੀ ਇਸ ਨੂੰ ਸਮਝ ਨਹੀਂ ਹੈ, ਇਸ ਨੂੰ ਪਤਾ ਨਹੀਂ ਹੈ। ਤਦੀ ਭਾਈ ਸਾਹਿਬ ਕਹਿੰਦੇ ਨੇ ਗਮ ਚੇ ਬਾਸ਼ਦ, ਦੁੱਖ ਕੀ ਹੈ, ਗਮ ਕੀ ਹੈ, ਚੀਸਤ ਸ਼ਾਦੀ, ਖੁਸ਼ੀ ਕੀ ਹੈ। ਸ਼ਾਦੀ ਦੇ ਅਰਥ ਨੇ ਖੁਸ਼ੀ। ਈਰਾਨੀ ਭਾਸ਼ਾ ਦਾ ਸ਼ਬਦ ਹੈ, ਕਿਸੇ ਦਾ ਦਿਲ ਬੜਾ ਖੁਸ਼ ਹੋਵੇ ਤਾਂ ਕਹਿ ਦਿੱਤਾ ਜਾਂਦਾ ਹੈ ਇਹ ਦਿਲ ਸ਼ਾਦ ਅਸਤ, ਇਹ ਦਿਲ ਬੜਾ ਸ਼ਾਦ ਹੈ, ਖੁਸ਼ ਹੈ, ਪ੍ਰਸੰਨ ਹੈ। ਇਹ ਖਾਨਾ ਸ਼ਾਦੀ ਅਸ, ਇਸ ਘਰ ਦੇ ਵਿੱਚ ਬੜੀ ਖੁਸ਼ੀ ਹੈ। ਸ਼ਾਦੀ ਦੇ ਅਰਥ ਵਿਵਾਹ ਨਹੀਂ ਹੈ, ਖੁਸ਼ੀ। ਵਿਵਾਹ ਲਈ ਉਹਨਾਂ ਕੋਲ ਸ਼ਬਦ ਹੈ, ਫਲਾਣੇ ਦੇ ਘਰ ਨਿਕਾਹ ਹੋ ਰਿਹਾ ਹੈ। ਸ਼ਾਦੀ ਖੁਸ਼ੀ, ਚੀਸਤ ਸ਼ਾਦੀ ਖੁਸ਼ੀ ਕੀ ਹੈ? ਤੋ ਭਾਈ ਸਾਹਿਬ ਆਪ ਹੀ ਜਵਾਬ ਦਿੰਦੇ ਨੇ ਗਮ ਚੇ ਬਾਸ਼ਦ ਗਫਲਤ ਅਜ਼ ਯਾਦੇ ਖੁਦਾ। ਬਸ ਪਰਮਾਤਮਾ ਦੀ ਯਾਦ ਤੋਂ ਗਫਲਤ ਕਰਨੀ ਇਹੀ ਗਮ ਹੈ, ਹੋਰ ਕੋਈ ਗਮ ਨਹੀਂ, ਇਹੀ ਦੁੱਖ ਹੈ। ਇਹ ਬੀਜ ਹੈ ਦੁੱਖਾਂ ਦਾ। ਹੁਣ ਸਾਰੇ ਦੁੱਖ ਪੈਦਾ ਹੋਣਗੇ ਅਗਰ ਈਸ਼ਵਰ ਨੂੰ ਭੁੱਲੇ ਹੈ। ਇਹ ਭੁੱਲ ਜਾਣਾ ਹੀ ਦੁੱਖਾਂ ਦਾ ਬੀਜ ਹੈ, ਸਾਰੇ ਦੁੱਖ ਪੈਦਾ ਹੋਣਗੇ। ਕਿੰਨੇ? ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਸਾਰੇ ਹੀ ਪੈਦਾ ਹੋਣਗੇ, ਇੱਕ ਨਹੀਂ, ਸਾਰੇ ਹੀ ਪੈਦਾ ਹੋਣਗੇ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਚੀਸਤ ਸ਼ਾਦੀ ਯਾਦ ਆ ਬਾ ਮੁੰਤਹਾ, ਖੁਸ਼ੀ ਕੀ ਹੈ? ਉਸ ਲਾ ਇੰਤਹਾ ਪ੍ਰਮਾਤਮਾ ਨੂੰ ਯਾਦ ਕਰਨਾ। ਗਮ ਕੀ ਹੈ? ਉਸ ਨੂੰ ਭੁੱਲ ਜਾਣਾ।
ਤੋ ਇੱਕ ਰੂਹਾਨੀ ਮੌਤ ਹੈ ਜੋ ਸਭ ਕੁਝ ਨੂੰ ਮੌਤ ਦੇ ਵਿੱਚ ਬਦਲ ਦਿੰਦੀ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੇ ਕੋਏ। ਕਹਿੰਦੇ ਨੇ ਜਿਤਨੇ ਚਿਰ ਤੱਕ ਇਹ ਰੂਹਾਨੀ ਜੀਵਨ ਮਨੁੱਖ ਨੂੰ ਨਾ ਮਿਲੇ, ਜੀਵਨ ਭਰ ਔਰ ਅਨੰਤ ਜੀਵਨ, ਬਾਰ-ਬਾਰ ਜੀਵਨ ਮਿਲਦਾ ਰਹੇਗਾ, ਲੇਕਿਨ ਜੀਵੇਗਾ ਮੌਤ ਦੇ ਭੈ ਦੇ ਵਿੱਚ, ਕਦੀ ਜੀਵਨ ਨੂੰ ਜੀ ਨਹੀਂ ਸਕੇਗਾ। ਇੱਕ ਦਿਲ ਦਿਮਾਗ ਦੇ ਉੱਤੇ ਬੋਝ ਰਹੇਗਾ ਮੌਤ ਦਾ, ਕਿਧਰੇ ਆਰਥਿਕ ਮੌਤ ਨਾ ਹੋ ਜਾਏ, ਕਿਧਰੇ ਸਮਾਜਿਕ ਮੌਤ ਨਾ ਹੋ ਜਾਏ, ਕਿਧਰੇ ਰਾਜਨੀਤਿਕ ਮੌਤ ਨਾ ਹੋ ਜਾਏ, ਕਿਧਰੇ ਮਾਨਸਿਕ ਮੌਤ ਨਾ ਹੋ ਜਾਏ, ਕਿਧਰੇ ਸਰੀਰਕ ਮੌਤ ਨਾ ਹੋ ਜਾਏ, ਮੌਤ ਨਾ ਹੋ ਜਾਏ, ਬਸ ਇਹੀ ਗਮ, ਇਹੀ ਦੁੱਖ, ਇਹੀ ਬੋਝ ਦਿਲ ਦਿਮਾਗ ਤੇ ਰਹੇਗਾ। ਸਿਰਫ ਸਰੀਰਕ ਮੌਤ ਨਹੀਂ, ਕਾਸ਼ ਮੌਤ ਇੱਕ ਤਰ੍ਹਾਂ ਦੀ ਹੁੰਦੀ, ਮੌਤ ਤੇ ਕਈ ਤਰ੍ਹਾਂ ਦੀ ਹੈ। ਔਰ ਮਨੁੱਖ ਡਰਿਆ ਹੋਇਆ ਹੈ ਇਹ ਕਈ ਤਰ੍ਹਾਂ ਦੀ ਮੌਤ ਤੋਂ, ਔਰ ਉਤਨੇ ਚਿਰ ਤੱਕ ਇਹ ਡਰ ਰਹੇਗਾ ਜਿੰਨੇ ਚਿਰ ਤੱਕ ਰੂਹਾਨੀ ਜ਼ਿੰਦਗੀ ਨਹੀਂ ਮਿਲਦੀ। ਰੂਹਾਨੀ ਜੀਵਨ ਕੀ ਉਸਦੀ ਯਾਦ ਤੇ ਰੂਹਾਨੀ ਮੌਤ ਕੀ ਉਹਨੂੰ ਭੁੱਲ ਜਾਣਾ। ਆਖਾਂ ਜੀਵਾਂ ਬਿਸਰੇ ਮਰ ਜਾਉ, ਮਰਣੰ ਬਿਸਰਣੰ ਗੋਬਿੰਦੇ, ਜੀਵਣੰ ਹਰ ਨਾਮ ਧਿਆਵਣੇ। ਤੋ ਖੈਰ।